ਮੂਲ ਮੰਤਰ 'ਚ ਇਹ ਅੱਖਰ ਪਹਿਲਾਂ ਨੇਗੇ, ਕਿਉਂਕਿ ਹਵਾ ਵੀ ਹੁਣ ਪ੍ਰਦੂਸ਼ਿਤ ਹੋ ਰਹੀ ਆ, ਪਾਣੀ ਵੀ ਦੇਖੋ ਆਪਣਾ ਛੱਪੜਾਂ ਦਾ ਕਹਿ ਲਓ, ਫਿਰ ਧਰਤੀ ਦੇ ਵਿੱਚ ਆਪਾਂ ਰੇਹਾਂ ਪਾ ਰਹੇ ਹਾਂ। ਇਹ ਸਾਰੀਆਂ ਗੱਲਾਂ ਜਿਹੜੀਆਂ ਗੁਰੂ ਸਾਹਿਬ ਨੇ ਅੱਜ ਤੋਂ ਪੰਜ ਸੌ ਸਾਲ, ਸਾਢੇ ਪੰਜ ਸੌ ਸਾਲ ਪਹਿਲਾਂ ਲਿਖੀਆਂ ਨੇ। ਤੇ ਤੁਸੀਂ ਸਾਰੇ ਨਗਰ ਦੀ ਸੰਗਤ, ਸਾਰੇ ਹੀ ਤੁਸੀਂ ਸਤਿਕਾਰਯੋਗ ਹੋ, ਭਾਵੇਂ ਛੋਟਾ ਹੈ ਚਾਹੇ ਵੱਡਾ ਹੈ। ਤੁਸੀਂ ਆਪਣੇ ਹੱਕ ਲਈ, ਆਪਣੀ ਸਿਹਤ ਸਹੂਲਤ ਲਈ, ਆਪਣੇ ਪਰਿਵਾਰਾਂ ਲਈ ਤੇ ਆਪਣੀ ਜੋ ਵੀ ਇੱਥੋਂ ਦਾ ਪਾਣੀ ਪੌਣ ਜੋ ਇਸ ਨਾਲ ਗੰਦਾ ਹੋ ਰਿਹਾ, ਉਹਦੇ ਪਿੱਛੇ ਤੁਸੀਂ ਡਟੇ ਹੋ। ਤੁਹਾਡੀ ਕੋਈ ਲੜਾਈ ਜਾਇਦਾਦ ਦੀ ਨਹੀਂ ਵੀ ਆਪਾਂ ਇਹਨਾਂ ਤੋਂ ਕੋਈ ਬਣਾਉਣਾ ਹੈ ਜਾਂ ਆਪਾਂ ਖੋਹਣੀ ਹੈ ਜਾਂ ਕਿਸੇ ਦੀ ਆਪਾਂ ਜ਼ਮੀਨ ਲੈਣੀ ਹੈ, ਨਹੀਂ। ਤੁਸੀਂ ਜਿਹੜੀਆਂ ਆਉਣ ਵਾਲੀਆਂ ਆਪਣੀਆਂ ਪੀੜ੍ਹੀਆਂ ਕਹਿ ਲਓ, ਬੱਚੇ ਆ, ਇੱਥੇ ਸਾਰੇ ਘਰ ਨੇ ਆਪਣੇ ਨੇੜੇ ਨੇੜੇ, ਨਗਰ ਵੀ ਆਪਣਾ ਨਾਲ ਹੈ। ਸੋ ਇਹਨਾਂ ਨੇ ਜਿਹੜਾ ਪਲਾਂਟ ਲਾਇਆ ਹੈ, ਇਹ ਚਾਹੇ ਤੁਹਾਨੂੰ ਹਨੇਰੇ 'ਚ ਰੱਖ ਕੇ ਲਾਇਆ ਹੈ, ਚਾਹੇ ਕਿਵੇਂ ਵੀ ਲਾਇਆ ਹੈ, ਆਪਣੀ ਇੰਨੀ ਆਪਾਂ ਨੂੰ ਵੀ ਸੋਝੀ ਹੈ ਨਹੀਂ, ਕਿਉਂਕਿ ਆਪਾਂ ਕਿਹੜਾ ਕਾਰਖਾਨੇ ਚਲਾਉਂਦੇ ਹਾਂ, ਆਪਾਂ ਛੋਟੇ ਜ਼ਿਮੀਂਦਾਰ ਹਾਂ। ਫੈਕਟਰੀਆਂ ਲੱਗੀ ਜਾਂਦੀਆਂ, ਆਪਾਂ ਨੂੰ ਇਹ ਹੁੰਦਾ, ਪਰ ਇਹਦਾ ਜੇ ਤੁਹਾਨੂੰ ਨੁਕਸਾਨ ਹੈ, ਤੁਸੀਂ ਡਟੇ ਹੋ। ਤੇ ਮੈਨੂੰ ਕਈ ਦਿਨ ਹੋ ਗਏ, ਆਪਣੇ ਬਾਬਾ ਤੇਜਾ ਸਿੰਘ ਜੀ ਨੇ ਹੈੱਡ ਗ੍ਰੰਥੀ, ਮੇਰੇ ਤੋਂ ਪਹਿਲਾਂ ਨੂੰ ਉੱਥੇ ਉਹ ਉਹ ਬਜ਼ੁਰਗ ਨੇ, ਇੱਕ ਤਾਂ ਹੈਂਡੀਕੈਪਟ ਨੇ, ਇੱਕ ਉਹ ਅਚਾਨਕ ਇੰਨੇ ਜ਼ਿਆਦੇ ਮਤਲਬ ਸਰੀਰ ਡਾਊਨ ਹੋ ਗਿਆ, ਉਹਨਾਂ ਦੀਆਂ ਪਾਈਪਾਂ ਇੱਕ ਤਾਂ ਬਿਲਕੁਲ ਬੰਦ ਹੈ, ਇੱਕ ਪਚਾਸੀ ਪਰਸੈਂਟ, ਇੱਕ ਪਝੱਤਰ ਪਰਸੈਂਟ, ਤੇ ਉਹਨਾਂ ਦਾ ਦਿਲ ਹੈ ਜਿਹੜਾ ਉਹ ਪੰਦਰਾਂ ਪਰਸੈਂਟ ਵੀਹ ਪਰਸੈਂਟ ਕੰਮ ਕਰਦਾ ਹੈ। ਤੇ ਕਿਉਂਕਿ ਮੇਰਾ ਫਰਜ਼ ਹੈ, ਜੇ ਮੈਨੂੰ ਉਹਨਾਂ ਨੇ ਚੁਣਿਆ, ਮੈਂ ਉਹਨਾਂ ਦਾ ਜਥੇਦਾਰ ਆ, ਮੁਖੀ ਆ, ਮੈਂ ਉਹਨੂੰ ਚੰਡੀਗੜ੍ਹ, ਲੁਧਿਆਣਾ, ਅੱਜ ਉਹਨੂੰ ਅਸੀਂ ਕੱਲ੍ਹ ਲੈ ਕੇ ਆਏ ਆ। ਹੁਣ ਵੀ ਉਹਨੂੰ ਮੰਜਾ ਇੱਕ ਸਪੈਸ਼ਲ ਲਿਆਂਦਾ ਤੀਹ ਚਾਲੀ ਹਜ਼ਾਰ ਦਾ, ਉਹਦੇ ਤੇ ਉਹਨੂੰ ਮੰਜੇ ਤੇ ਐ ਤਾਹਾਂ ਕਰਨਾ, ਮੰਜੇ ਤੇ ਢਾਹ ਕਰਨਾ। ਤੇ ਉਹਨੂੰ ਸਾਸ ਉਹ ਕਹਿੰਦੇ ਵੀ ਪੰਦਰਾਂ ਤੇ ਵੀ ਦਿਲ ਚੱਲੀ ਜਾਂਦਾ ਰਹਿੰਦਾ, ਪਰ ਉਹ ਜੇ ਹੱਲੇ ਚੱਲੇ ਨਾ, ਤੁਰੇ ਨਾ, ਬੋਲੇ ਨਾ। ਸੋ ਇਸ ਕਰਕੇ ਮੈਨੂੰ ਪਤਾ ਤਾਂ ਉੱਦਾਂ ਦਾ ਹੀ ਹੈ, ਕਿਉਂਕਿ ਸੇਵਾਦਾਰ ਇੱਥੇ ਲੰਗਰ ਲੈਣ ਆਉਂਦਾ, ਉਹ ਦੱਸਦਾ ਰਹਿੰਦਾ ਜਦੋਂ ਰਾਤ ਨੂੰ ਅਸੀਂ ਆਉਂਦੇ ਸੀ। ਤੇ ਮੈਨੂੰ ਅੱਜ ਅੱਜ ਵੀ ਉੱਥੇ ਸਰਪੰਚ ਸਾਹਿਬ ਬੈਠੇ, ਚੇਤਾ ਸਿੰਘ ਡੀਐਸਪੀ ਦਾ ਭੋਗ ਸੀ ਅੱਜ। ਉਹ ਸਮਾਜ ਸੇਵੀ ਬੰਦਾ ਸੀ, ਇੰਨਾ ਇਕੱਠ ਸੀ ਵੀ ਅੱਜ ਕਿਤੇ ਗੱਡੀਆਂ ਦੇ ਖੜਾਉਣ ਨੂੰ ਥਾਂ ਨਹੀਂ ਉੱਥੇ ਗੁਰਦੁਆਰਾ ਸਾਹਿਬ 'ਚ। ਤੇ ਜਿਵੇਂ ਕੋਈ ਮੇਲੇ ਦਾ ਜੋੜ ਮੇਲਾ ਹੁੰਦਾ ਨਾ, ਐ ਮੈਂ ਵਿੱਚੋਂ ਬਿਲਕੁਲ ਮਸਾਂ ਹੀ ਨਿਕਲ ਕੇ ਆਇਆ ਬੰਦਿਆਂ ਦੇ ਵਿੱਚੋਂ ਦੀ। ਆਪਣੇ ਇਲਾਕੇ ਦੀ ਸੰਗਤ, ਪੂਰੇ ਪੰਜਾਬ ਦਾ ਹੀ ਇਕੱਠ ਸੀ ਉਸ ਬੰਦੇ ਦਾ। ਉਹ ਪਹਿਲਾਂ ਸਿਪਾਹੀ ਭਰਤੀ ਹੋਇਆ, ਫਿਰ ਉਹ ਡੀਐਸਪੀ ਰਿਟਾਇਰ ਹੋਇਆ। ਰਿਟਾਇਰ ਹੋਣ ਤੋਂ ਬਾਅਦ ਉਹਨੇ ਪਤਾ ਕੀ ਕੰਮ ਕੀਤਾ? ਜਿਵੇਂ ਤੁਸੀਂ ਚੰਗਾ ਕੰਮ ਕਰਦੇ ਹੋ, ਉਹਨੇ ਕੀ ਕੀਤਾ, ਬੱਚਿਆਂ ਨੂੰ ਗਰਾਊਂਡ ਬਣਾ ਕੇ ਤੇ ਉਹ ਪ੍ਰੈਕਟਿਸ ਕਰਾਉਂਦਾ ਸੀ ਬੱਚਿਆਂ ਨੂੰ, ਭੱਜਣਾ ਦੌੜਨਾ। ਜਿੰਨਿਆਂ ਨੂੰ ਕਰਾਇਆ ਉਨੇ ਫੌਜੀ ਬਣ ਗਏ, ਉਨੇ ਪੁਲਿਸ 'ਚ ਹੋ ਗਏ। ਉਹ ਸਾਰੇ ਤੜਕ ਉੱਠ ਕੇ ਲਿਜਾਣਾ, ਬੱਚਿਆਂ ਨੂੰ ਉਠਾਉਣਾ, ਆਪਦੀ ਤਨਖਾਹ ਉਹਨਾਂ ਤੇ ਲਾਉਣੀ। ਮਹਾਰਾਜ ਦੀ ਬਾਣੀ ਕਹਿੰਦੀ ਆਪਣਾ ਵਿਗਾਰ ਬਰਾਨਾ ਸੰਢ ਹੈ। ਕਹਿੰਦੇ ਆਪਦਾ ਵਿਗਾੜ ਕੇ ਬੰਦਾ ਬਰਾਨੇ ਦਾ ਕੰਮ ਕਰਦਾ ਕਿਸੇ ਦਾ, ਦੂਸਰੇ ਦਾ, ਉਹ ਕਹਿੰਦੇ ਫਿਰ ਜੋ ਸੁਰ ਨਰ ਜੂਨੀ ਨਾ ਹੰਢਾ, ਕਹਿੰਦੇ ਜੂਨਾਂ 'ਚ ਨਹੀਂ ਆਉਂਦਾ। ਸੋ ਇਸ ਕਰਕੇ ਅੱਜ ਉਹਦਾ ਭੋਗ ਸੀ, ਅਸੀਂ ਵੀ ਬਿਜੀ ਸੀ, ਨਹੀਂ ਤਾਂ ਅਸੀਂ ਦਸ ਵਜੇ ਦਾ ਪ੍ਰੋਗਰਾਮ ਸੀ, ਗਿਆਰਾਂ ਵਜੇ ਦਾ। ਸੋ ਮੈਂ ਤੁਹਾਨੂੰ ਇੱਕ ਵਿਸ਼ਵਾਸ ਦਿਵਾਉਣਾ ਵੀ ਮੈਂ ਵੀ ਤੁਹਾਡਾ ਸੇਵਾਦਾਰ ਹੀ ਹਾਂ, ਤੁਹਾਡੇ ਭੈਣ ਭਾਈ ਹਾਂ, ਆਪਾਂ ਆਪ ਸਮੇਂ ਆਪਾਂ ਪਰਿਵਾਰ ਦੇ ਜੀਅ ਹਾਂ।
ਤੇ ਤੁਹਾਡੇ ਨਾਲ ਮੈਂ ਖੜਾ, ਜਿੱਥੇ ਤੁਸੀਂ ਕਹੋਗੇ ਕੁਰਬਾਨੀ ਕਰ ਦਿਆਂਗੇ ਤੁਹਾਡੇ ਪਿੱਛੇ ਅਸੀਂ। ਤੁਸੀਂ ਮੇਰਾ ਪਰਿਵਾਰ ਹੋ। ਸਰਦਾਰ ਸੇਵਾ ਸਿੰਘ ਜੀ ਬੈਠੇ ਨੇਗੇ, ਪੜ੍ਹੇ ਲਿਖੇ ਨੇ, ਵਧੀਆ ਸਿਆਣੇ ਨੇ, ਸਰਪੰਚ ਰਹੇ ਨੇ, ਇਲਾਕੇ ਦੇ ਮੋਹਤਬਾਰ ਨੇ, ਦੋਨੇ ਸਰਪੰਚ ਬੈਠੇ ਨੇ। ਤੇ ਤੁਸੀਂ ਸਾਰੇ ਪੜ੍ਹੇ ਲਿਖੇ ਹੋ, ਸਾਰੇ ਪਰਿਵਾਰ ਚਲਾਉਂਦੇ ਹੋ, ਕਬੀਲਦਾਰੀ ਆਪੋ ਆਪਣੀ, ਵਧੀਆ ਕਿਰਤ ਕਰਨ ਵਾਲੇ ਬੰਦੇ ਹੋ ਤੁਸੀਂ ਆਪਣੇ ਪਰਿਵਾਰ। ਭਾਈ ਦਾਨ ਸਿੰਘ ਜੀ ਬੈਠੇ ਆ, ਆਪਣੇ ਤੋਂ ਵੱਡੇ ਨੇ ਸਾਰਿਆਂ ਚੋਂ। ਸੋ ਇਸ ਕਰਕੇ ਆਪਾਂ ਤੁਹਾਡੇ ਨਾਲ ਆ ਇਸ ਮੁੱਦੇ ਤੇ, ਪਿੰਡ ਦੇ ਮੁੱਦੇ ਤੇ। ਪਿੰਡ ਦਾ ਜੋ ਕੰਮ ਆਪਣਾ ਸਾਂਝਾ, ਉਹਦੇ ਨਾਲ ਆਪਾਂ ਮੂਹਰੇ ਹੋ ਕੇ ਖੜਾਂਗੇ ਬਿਲਕੁਲ। ਕੋਈ ਆਪਾਂ ਨੂੰ ਕਿਸੇ ਦੀ ਕੋਈ ਕਿਸੇ ਦੀ ਝੇਪ ਨਹੀਂ, ਕੋਈ ਆਪਾਂ ਨੂੰ ਡਰ ਨਹੀਂ। ਆਪਾਂ ਨਗਰ ਲਈ, ਤੁਹਾਡੇ ਲਈ, ਆਪਣੇ ਬੱਚਿਆਂ ਲਈ, ਆਉਣ ਵਾਲੀ ਪੀੜ੍ਹੀ ਲਈ, ਕਿਉਂਕਿ ਆਪਾਂ ਤਾਂ ਹੁਣ ਉਮਰ ਦੇਖੋ ਖਾਈ ਖੜੇ ਆਪਾਂ ਤਾਂ ਸੱਤਰ ਸੱਤਰ ਸਾਲ ਦੇ, ਮੈਂ ਛਿਆਹਠ ਸਾਲ ਦਾ ਹੋ ਗਿਆ, ਪੈਂਹਠ ਛਿਆਹਠ, ਸਾਢੇ ਪੈਂਹਠ, ਚੌਂਹਠ, ਪੈਂਹਠ ਸਾਲ ਦਾ, ਸੱਠ 'ਚ ਮੇਰਾ ਸੱਠ ਗਿਆਰਾਂ ਦਸ ਦਾ ਜਨਮ ਹੈ। ਸੋ ਇਸ ਕਰਕੇ ਸੇਵਾ ਸੌਰ ਵੀ ਅੱਸੀ ਸਾਲ ਦੇ ਨੇੜੇ ਨੇ, ਭਾਈ ਦਾਨ ਸੌ ਅੱਸੀ ਤੋਂ ਵੀ ਵੱਧ ਹੈ। ਤੇ ਆਪਾਂ ਸਾਰੇ ਹਮ ਉਮਰ ਹੈਗੇ, ਸੱਠ ਸੱਠ, ਪੈਂਹਠ ਪੈਂਹਠ, ਸੱਤਰ ਸੱਤਰ ਸਾਲ ਦੇ। ਪਰ ਜਿਹੜੀ ਆਪਣੀ ਆਹ ਪਨੀਰੀ ਹੈ, ਛੋਟੇ ਬੱਚੇ ਹੈ, ਇਹਨਾਂ ਲਈ ਆਪਾਂ ਵਧੀਆ ਸੋਚ ਹੈ ਤੁਹਾਡੀ, ਵੱਡੀ ਭਾਰੂ ਸੋਚ ਹੈ ਤੁਹਾਡੀ। ਜਿੱਤ ਅੱਜ ਵੀ ਜਿੱਤ ਹੈ ਤੇ ਕੱਲ੍ਹ ਨੂੰ ਵੀ ਜਿੱਤ ਹੈ ਤੇ ਜਿੱਤ ਹੀ ਹੋਊਗੀ ਤੁਹਾਡੀ। ਕਾਰਨ ਤੁਸੀਂ ਆਪਦੇ ਹੱਕ ਲਈ ਕੋਈ ਕਿਸੇ ਤੋਂ ਖੋਹਣ ਲਈ ਨਹੀਂ ਬੈਠੇ। ਤੁਸੀਂ ਆਉਣ ਵਾਲੀ ਜਨਰੇਸ਼ਨ ਜਿਹੜੀ ਆਪਣੇ ਬੱਚੇ ਨਾਲ, ਜਿਹੜਾ ਆਪਣੇ ਪਰਿਵਾਰ ਹੈ, ਪੌਣ ਪਾਣੀ ਦੀ ਤੁਸੀਂ ਗੱਲ ਲਈ ਬੈਠੇ ਹੋ। ਇਹ ਵੀ ਇਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਸੇਠ ਪੱਟ ਕੇ ਕੋਈ ਆਪਦਾ ਕਿਹਦੇ 'ਚ ਹੋਰ ਲਾ ਲੇ ਤੇ ਇਹਨੂੰ ਕਿਤੇ ਹੋਰ ਲੈ ਜੇ, ਕੁਛ ਹੀ ਕਰੇ ਚਾਹੇ। ਸਰਕਾਰ ਤੋਂ ਇਹਨੇ ਲੋਨ ਲਿਆ, ਉਹਦੇ 'ਚ ਇਹਨੇ ਸਬਸਿਡੀਆਂ ਸਭ ਕੁਛ ਇਹਦੇ ਵਿੱਚ ਹੁੰਦੇ ਨੇ। ਜਦੋਂ ਘਾਟਾ ਪੈ ਜਾਂਦਾ ਅੱਗ ਲਾ ਦਿੰਦੇ ਨੇ ਤੇ ਪੈਸੇ ਲੈ ਲੈਂਦੇ, ਕੰਪਨੀਆਂ ਪੈਸੇ ਦੇ ਦਿੰਦੀਆਂ। ਇਹਨਾਂ ਦੇ ਸਿਸਟਮ ਬਣਾਏ ਹੁੰਦੇ ਨਾ। ਆਪਾਂ ਹੀ ਆ ਜਿਹੜਾ ਆਪਣਾ ਸਿਸਟਮ ਨਹੀਂ ਖੇਤੀ ਦਾ। ਆਪਾਂ ਅੱਸੀ ਪਰਸੈਂਟ ਬੰਦੇ ਖੇਤੀ ਕਰਦੇ, ਆਪਣਾ ਆਪਾਂ ਕਿਹੜਾ ਬੀਮਾ ਕਰਾਇਆ ਖੇਤੀ ਦਾ ਕਾਹਦਾ? ਆਹ ਦੇਖੋ, ਜੇ ਵੱਧ ਵੀ ਪੈ ਗਿਆ ਤਾਂ ਖਰਾਬ ਹੋ ਗਈ, ਜੇ ਤਾਂ ਰੱਬ ਸਿਰ ਤੇ ਆਪਣੇ ਤਾਂ। ਆਪਾਂ ਬੀਜਦੇ ਨੇ ਆਪਣੀ ਫਸਲ ਤੇ ਕਿਹੜਾ ਕੋਈ ਸ਼ਟਰ ਪਾਇਆ ਜਾਂ ਉੱਤੇ ਕੋਈ ਕਣੀਆਂ ਨਹੀਂ ਪੈਣਗੀਆਂ, ਜ਼ਿਆਦਾ ਮੀਂਹ ਨਹੀਂ ਪਊ, ਚਖੇੜਾ ਨਹੀਂ। ਆਪਾਂ ਨੂੰ ਕੀ ਆ, ਦਸਾਂ ਨਹੁੰਆਂ ਦੀ ਕਿਰਤ ਤੁਸੀਂ ਕਰਦੇ ਹੋ। ਆਹ ਪੰਜ ਤੇ ਪੰਜ ਆ ਦਸ ਨੌ ਨਾ, ਇਹਨੂੰ ਕਿਹਾ ਮਹਾਰਾਜ ਨੇ ਦਸਾਂ ਨਹੁੰਆਂ ਦੀ ਕਿਰਤ। ਤੁਸੀਂ ਇਹ ਕਰਦੇ ਹੋ, ਬੀਜਦੇ ਹੋ, ਰੱਬ ਆਪਾਂ ਨੂੰ ਜੋ ਆਪਣੇ ਕਰਮਾਂ 'ਚ ਪਰਾਲਬਧ ਉਹ ਦੇਖੋ ਹੁੰਦੀ ਹੈ, ਮਿਹਨਤ ਮਿਲਦੀ ਹੈ। ਮਿਹਨਤ ਕਰਨ ਵਾਲੇ ਬੰਦੇ ਹੋ ਤੁਸੀਂ, ਕੋਈ ਵੱਡੇ ਬਿਜ਼ਨਸਮੈਨ ਨਹੀਂ, ਵੱਡੇ ਜ਼ਿਮੀਂਦਾਰ ਨਹੀਂ, ਛੋਟੇ ਛੋਟੇ ਪਰਿਵਾਰ ਆ, ਉਹਨਾਂ ਨੂੰ ਵਧੀਆ ਚਲਾਉਂਦੇ ਹੋ ਤੁਸੀਂ ਆਪਦੇ ਪਰਿਵਾਰ ਨੂੰ। ਤੇ ਜਿਵੇਂ ਤੁਸੀਂ ਪਰਿਵਾਰ ਦਾ ਜਿੰਨਾ ਤੁਹਾਨੂੰ ਭਾਈ ਦੁੱਖ ਆ ਜਾਂ ਕੋਈ ਗੱਲ ਹੈ, ਓਨਾ ਹੀ ਸਾਨੂੰ ਹੈ। ਅਸੀਂ ਭਾਵੇਂ ਉੱਥੇ ਬੈਠਾ ਮੈਂ ਚਾਲੀ ਪੰਜਾਹ ਸਾਲ ਤੋਂ, ਪਰ ਮੇਰਾ ਜਿਹੜਾ ਪਿੰਡ ਹੈ, ਮੇਰਾ ਪਰਿਵਾਰ ਹੈ, ਉਹ ਤੁਸੀਂ ਹੋ। ਉਹ ਤਾਂ ਮੇਰੀ ਇੱਕ ਸੇਵਾ ਉੱਥੇ ਨਗਰਾਂ 'ਚ ਮੈਂ ਜਾਂਦਾ, ਉਹ ਵੀ ਨਗਰ ਮੇਰੇ ਨਾਲ ਪਿਆਰ ਹੈ ਸਾਰਿਆਂ 'ਚ, ਪਰ ਜਿਹੜਾ ਮੇਰਾ ਨਗਰ ਆ, ਮੇਰਾ ਪਰਿਵਾਰ ਆ, ਉਹ ਤੁਸੀਂ ਹੋ ਤੇ ਮੈਂ ਤੁਹਾਡੇ ਨਾਲ ਆ। ਜਦੋਂ ਤੈਨੂੰ ਮੈਨੂੰ ਅੱਧੀ ਰਾਤ ਤੁਸੀਂ ਬਾਜ ਮਾਰੋਗੇ, ਜੋ ਵੀ ਕੋਈ ਕਹਿਣਾ ਹੈ, ਉਹ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਮੈਂ ਖੜੂੰਗਾ। ਪਿੰਡ ਤੌਰ ਤੇ, ਸੰਗਤ ਤੌਰ ਤੇ। ਗੁਰੂ ਘਰ ਦੀ ਸੇਵਾ ਉਹ ਵੱਖਰੀ ਹੈ, ਉਹ ਸਭ ਦਾ ਸਾਂਝਾ ਵੱਖਰਾ ਉਹ, ਪਰ ਮੈਂ ਉੱਥੇ ਆਪਣੇ ਨਗਰ ਦੇ ਵਿੱਚ ਸੇਵਾ ਕਰਦਾ। ਮੇਰਾ ਹੀ ਪਰਿਵਾਰ ਹੋ ਤੁਸੀਂ, ਤੁਹਾਡੇ ਪਰਿਵਾਰ ਦੇ ਵਿੱਚੋਂ ਆ। ਤੇ ਜਦੋਂ ਪਰਿਵਾਰ ਨੂੰ ਦੁੱਖ ਹੈ ਤੇ ਫਿਰ ਮੈਨੂੰ ਵੀ ਦੁੱਖ ਹੈ ਤੁਹਾਡਾ।
ਵੀਡੀਓ ਬਣਾਉਣੀ ਹੁੰਦੀ ਨਾ, ਟੇਢਾ ਬਣਾਇਆ ਕਰ।